ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਜੀ ਤੁੰਗਵਾਲੀ ਮੰਡੀ ਤੇ। ਤੁਸੀਂ ਦੇਖ ਸਕਦੇ ਹੋ ਕਿੰਨਾ ਮੇਲਾ ਭਰਿਆ ਹੋਇਆ ਤੁੰਗਵਾਲੀ ਦਾ। ਫਿਰ ਵੀ ਜਿਵੇਂ ਸੀਜ਼ਨ ਹਾੜੀ ਦਾ ਸੀਜ਼ਨ ਹੈ ਤੇ ਲੋਕ ਕਣਕਾਂ ਵੱਢ ਰਹੇ ਆ, ਫਿਰ ਵੀ ਇੱਥੇ ਪੂਰਾ ਸੀਜ਼ਨ ਭਰਿਆ ਹੋਇਆ, ਮੇਲਾ ਫੁੱਲ ਭਰਿਆ ਹੋਇਆ ਹੈਗਾ। ਬੱਕਰੀ ਮੇਲਾ ਤੁੰਗਵਾਲੀ, ਜ਼ਿਲ੍ਹਾ ਬਠਿੰਡਾ। ਜਿਹੜੇ ਜਿਹੜੇ ਦੋਸਤ ਮਿੱਤਰ ਲਾਈਵ ਹੈ, ਆਪਣਾ ਕਮੈਂਟ ਕਰਕੇ ਦੱਸੋ ਜੀ ਕਿੱਥੋਂ ਕਿੱਥੋਂ ਲਾਈਵ ਹੈ। ਤੇ ਦੇਖੋ ਮੇਲਾ, ਤੁਹਾਨੂੰ ਮਿਲਾਉਂਦੇ ਆ, ਦਿਖਾਉਣੇ ਆ ਬੱਕਰੀਆਂ ਦੇ। ਰਾਜੂ ਦਿੜਬਾ ਬੱਕਰੀਆਂ ਦਾ ਜੋ ਕਰ ਰਿਹਾ, ਪੱਠਾਂ ਲੈ ਕੇ ਦੇ ਰਿਹਾ। ਗੁਰਦਾਸਪੁਰ ਵਾਲੇ ਵੀਰ ਆਏ ਆ। ਤੁਸੀਂ ਦੇਖੋ ਦੋਸਤੋ,
ਉਹ ਜੇ ਦੰਦਾਂ ਦਾ ਠੀਕ ਆ, ਨਹੀਂ ਛੱਡ ਪਰੇ, ਐਵੇਂ ਲੌਂਕਾ ਕੋ ਪਾਇਆ। ਹੋਰ ਅੱਜ ਹਾਂ, ਮੈਂ ਲੈਣਾ ਜਾ ਉੱਥੇ ਬੈਠਾ ਹਾਂ। ਫਾੜ ਗਾਂ ਚਾਰ ਹਜ਼ਾਰ ਰੁਪਇਆ ਦੇ ਯਾਰ ਐਵੇਂ।
ਦੇਖੋ ਬੱਕਰੀ ਮੇਲਾ ਫੁੱਲ ਭਰਿਆ ਹੋਇਆ, ਇੱਥੇ ਤੇ ਰੌਣਕਾਂ ਲੱਗੀਆਂ ਹੋਈਆਂ। ਦੇਖੋ ਆ ਬੱਕਰੀਆਂ ਦੇ ਸਾਜੋ ਸਮਾਨ ਦੀਆਂ ਦੁਕਾਨਾਂ ਬਾਈ, ਬਹੁਤ ਹੀ ਖਾਣ ਪੀਣ ਦਾ ਖਾਸ ਪ੍ਰਬੰਧ ਹੈ। ਮਾਨ ਗੋਟ ਫਾਰਮ ਵੱਲੋਂ ਇੱਥੇ ਦੁਕਾਨਾਂ ਸਟਾਲਾਂ ਲੱਗੀਆਂ ਹੋਈਆਂ, ਪੂਰਾ ਬਹੁਤ ਵਧੀਆ ਇਕੱਠ ਹੈ ਬੱਕਰੀ ਮੇਲੇ ਦਾ। ਇੱਥੇ ਤੁਸੀਂ ਦੇਖ ਸਕਦੇ ਹੋ ਪੂਰਾ ਇਕੱਠ ਹੈ ਦੋਸਤੋ। ਤੁਸੀਂ ਦੇਖੋ ਮੇਲਾ, ਪਰ ਅੱਜ ਥੋੜ੍ਹੀ ਜਿਹੀ ਭੀੜ ਤਾਂ ਘੱਟ ਆ, ਪਰ ਬੱਕਰੀਆਂ ਤੇ ਵਪਾਰੀ ਬਹੁਤ ਪਹੁੰਚਦੇ ਆ ਇੱਥੇ। ਸਭ ਤੋਂ ਵੱਧ ਇੱਥੇ ਇਸ ਮੇਲੇ ਵਿੱਚ ਵਪਾਰੀ ਪਹੁੰਚਦੇ ਆ। ਇੱਥੋਂ ਹਰ ਤਰ੍ਹਾਂ ਦੇ ਜਾਨਵਰ ਮਿਲਦੇ ਆ, ਇਕੱਲੀਆਂ ਬੱਕਰੀਆਂ ਨਹੀਂ, ਬੱਕਰੀਆਂ ਤੋਂ ਬਿਨਾਂ ਤੁਸੀਂ ਕੁੱਤੇ ਵੀ ਲੈ ਸਕਦੇ ਹੋ, ਕੁੱਕੜੇ ਵੀ ਲੈ ਸਕਦੇ ਹੋ, ਹੋਰ ਵੀ ਕਈ ਤਰ੍ਹਾਂ ਦੇ ਜਾਨਵਰ। ਉਹ ਵੀ ਤੁਹਾਨੂੰ ਅਸੀਂ ਅੱਗੇ ਅੱਗੇ ਚੱਲਦੇ ਜਾਵਾਂਗੇ, ਦਿਖਾਉਂਦੇ ਜਾਵਾਂਗੇ। ਬੱਕਰੀਆਂ ਦੇ ਵਪਾਰੀ ਬਹੁਤ ਹੀ ਦੂਰ ਦੂਰ ਆਉਂਦੇ ਆ, ਗੁਰਦਾਸਪੁਰ ਤੋਂ, ਐਮ ਪੀ ਤੋਂ, ਉੱਤਰ ਪ੍ਰਦੇਸ਼ ਤੋਂ, ਸਭ ਜਗ੍ਹਾ ਤੋਂ ਬੱਕਰੀਆਂ ਦੇ। ਤੁਸੀਂ ਦੇਖ ਸਕਦੇ ਹੋ, ਆਪਾਂ ਸਿਰਫ ਤੁਹਾਨੂੰ ਦਿਖਾਉਣ ਦੇ ਲਈ ਇਸ ਮਕਸਦ ਨਾਲ ਹੋਏ ਆ। ਤੁਸੀਂ ਦੇਖੋ ਵੀ ਜਿਵੇਂ ਹਾੜੀ ਦਾ ਸੀਜ਼ਨ ਹੈ, ਲੋਕ ਖੇਤਾਂ ਵਿੱਚ ਕਣਕ ਵੱਢ ਰਿਹਾ, ਕੋਈ ਤੂੜੀ ਬਣਾ ਰਿਹਾ, ਫਿਰ ਵੀ ਇੱਥੇ ਵਪਾਰੀ ਤੇ ਬੱਕਰੀ ਪਾਲਕ ਬਹੁਤ ਹੀ ਪਹੁੰਚੇ ਆ। ਤੁਸੀਂ ਦੇਖੋ ਬੱਕਰੀਆਂ ਆਈਆਂ, ਬੱਕਰੀਆਂ ਸਾਜੋ ਸਮਾਨ ਦੀਆਂ ਦੁਕਾਨਾਂ ਲੱਗੀਆਂ, ਜੇ ਬੱਕਰੀਆਂ ਨੂੰ ਪਹਿਨਾਉਣ ਵਾਲੇ ਧਲਿਆਰੇ ਹੋ ਗਏ ਜਾਂ ਫੁੱਲ ਹੋ ਗਏ ਜਾਂ ਹਰ ਤਰ੍ਹਾਂ ਦਾ ਸਮਾਨ।
ਦੇਖੋ, ਬਹੁਤ ਹੀ ਲੋਕਾਂ ਦਾ ਰੋਜੀ ਦਾ, ਬਹੁਤ ਹੀ ਲੋਕਾਂ ਦੇ ਕਾਰੋਬਾਰ ਸੈੱਟ ਹੋਇਆ, ਬਹੁਤ ਹੀ ਲੋਕਾਂ ਦੇ ਰੋਜੀ ਰੋਟੀ ਦਾ ਸਾਧਨ ਬਣੀ ਬਣਿਆ ਹੋਇਆ ਬੱਕਰੀ ਮੇਲਾ। ਜਿਸ ਤਰ੍ਹਾਂ ਇਹ ਬਾਬਾ ਪਕੌੜੇ ਕੱਢ ਲਿਆ, ਬਹੁਤ ਹੀ ਧੰਨਵਾਦ ਹੈ ਮਾਨ ਗੋਟ ਫਾਰਮ ਦਾ, ਜਿਨ੍ਹਾਂ ਨੇ ਇਸ ਉਪਰਾਲਾ ਕੀਤਾ ਤੇ ਹੌਲੀ ਹੌਲੀ ਇਹ ਬੱਕਰੀ ਮੇਲਾ ਇੰਨਾ ਵਧਿਆ ਕਿ ਪੰਜਾਬ, ਸਾਰੇ ਪੰਜਾਬ ਵਿੱਚ ਮਸ਼ਹੂਰ ਹੋ ਗਿਆ। ਹਰ ਤਰ੍ਹਾਂ ਦੀ ਨਸਲ ਦੀਆਂ ਬੱਕਰੀਆਂ ਇੱਥੇ ਮਿਲਦੀਆਂ। ਹਰ ਪੰਜਾਬ ਦਾ ਹਰ ਵਪਾਰੀ, ਰਾਜਸਥਾਨ ਦਾ ਵਪਾਰੀ ਇੱਥੇ ਪਹੁੰਚਦਾ ਹੈ। ਹਰ ਇੱਕ ਦਾ ਕਿਸਾਨੀ ਦੇ ਨਾਲ ਨਾਲ ਛੋਟਾ ਕਿੱਤਾ, ਜੇ ਕੋਈ ਕਿਸਾਨ ਸਟਾਰਟ ਕਰਨਾ ਚਾਹੁੰਦਾ ਹੈ ਤਾਂ ਉਹ ਸੰਪਰਕ ਕਰ ਸਕਦਾ, ਇੱਥੇ ਆ ਸਕਦਾ, ਇੱਥੋਂ ਲੈ ਸਕਦਾ ਬੱਕਰੀਆਂ। ਜੇ ਕਿਸੇ ਨੇ ਬਰੀਡਰ ਬੱਕਰਾ, ਕਿਸੇ ਨੇ ਖੱਸੀ ਬੱਕਰੇ ਜਾਂ ਕਿੱਦਾਂ ਦਾ ਵੀ ਕੋਈ ਜਾਨਵਰ ਲੈਣਾ ਹੈ, ਹਰ ਤਰ੍ਹਾਂ ਦਾ ਜਾਨਵਰ ਇੱਥੋਂ ਮਿਲਦਾ। ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਜੇ ਕੋਈ ਲੈਣਾ। ਕੁੱਕੜ ਵੀ ਮਿਲ ਕੁੱਕੜ ਵੀ ਮਿਲ ਜਾਂਦੇ ਆ, ਬੱਕਰੀਆਂ ਤੇ ਬੱਕਰੇ, ਕੁੱਤੇ, ਛੋਟੀਆਂ ਚਿੜੀਆਂ, ਹਰ ਤਰ੍ਹਾਂ ਦੇ ਜਾਨਵਰ ਤੁਹਾਨੂੰ ਅੱਗੇ ਚੱਲਦੇ ਦਿਖਾਵਾਂਗੇ। ਦੇਖੋ ਕਿੱਦਾਂ ਮੇਲਾ ਲੱਗਾ ਹੋਇਆ। ਪੂਰਾ ਮੇਲੇ ਦਾ ਮਾਹੌਲ ਫੀਲਿੰਗ ਆ, ਪੂਰਾ ਮੇਲਾ, ਮੇਲੇ ਦਾ ਮਾਹੌਲ ਆ ਦੋਸਤੋ। ਖਾਣ ਪੀਣ ਦਾ ਪੂਰਾ ਪ੍ਰਬੰਧ ਆ, ਕੋਈ ਉਹ ਨਹੀਂ। ਇੱਥੇ ਦੇਖੋ ਕਿੱਦਾਂ ਜੂਸ ਵਾਲੀਆਂ ਰੇਹੜੀਆਂ ਲੱਗੀਆਂ ਹੋਈਆਂ। ਇੰਨੀ ਗਰਮੀ ਦੇ ਵਿੱਚ ਬਹੁਤ ਹੀ ਲੋਕ ਪਹੁੰਚੇ, ਬਹੁਤ ਗਰਮੀ ਹੈ ਪਰ ਫਿਰ ਵੀ ਲੋਕ ਬੜੇ ਪਹੁੰਚੇ ਆ, ਬੜੇ ਵਪਾਰੀ ਤੇ ਬੜੇ ਬੱਕਰੀ ਪਾਲਕ, ਬੱਕਰੀ ਵੇਚਣ ਵਾਲੇ, ਬੱਕਰੀ ਖਰੀ- ਖਰੀਦਣ ਵਾਲੇ, ਹਰ ਤਰ੍ਹਾਂ ਦੀਆਂ ਬੱਕਰੀਆਂ ਦਾ ਸਮਾਨ, ਬੱਕਰੀਆਂ ਦੀਆਂ ਖੁਰਨੀਆਂ, ਪੱਠੇ ਪਾਉਣ ਵਾਲੀਆਂ ਖੁਰਨੀਆਂ ਵੀ ਮਿਲਦੀਆਂ।
ਭੈਣ ਜੀ, ਭਰਾ ਜੀ, ਗੋਪਾਲ ਆਈਸ ਭੀਮ ਵਾਲਿਆਂ ਦੀ ਮਸ਼ਹੂਰ ਬਹੁਤ ਹੀ ਵਧੀਆ ਖੋਏ ਵਾਲੀ ਕੁਲਫੀ ਆ ਗਈ ਹੈ ਸਾਡੇ ਕੋਲੋਂ। ਗੋਪਾਲ ਆਈਸ ਭੀਮ ਵਾਲਿਆਂ ਦੀ ਮਸ਼ਹੂਰ
ਇਹ ਇਹ ਬੱਕਰੀ ਮੇਲਾ ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ, ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ ਵਿਖੇ ਬੱਕਰੀ ਮੇਲਾ ਲੱਗਦਾ ਜੀ, ਬਹੁਤ ਮਸ਼ਹੂਰ। ਤੁਸੀਂ ਦੇਖੋ ਹਰ ਤਰ੍ਹਾਂ ਦੇ ਜਾਨਵਰ ਹੈ, ਕਬੂਤਰ, ਕੁੱਕੜ, ਮੁਰਗੇ, ਮੁਰਗੀਆਂ ਇਹ ਬਹੁਤ ਹੀ ਸੋਹਣੇ ਸੋਹਣੇ ਕਬੂਤਰ ਦੇਖੋ, ਬਹੁਤ ਹੀ ਸੋਹਣੇ ਸੋਹਣੇ ਤੁਸੀਂ ਦੇਖ ਸਕਦੇ ਹੋ। ਨਿੱਕੇ ਨਿੱਕੇ ਬੱਚੇ ਵੇਚਣ ਆਏ, ਦੇਖੋ ਨਿੱਕੇ ਨਿੱਕੇ ਬੱਚੇ ਵੀ ਕਾਰੋਬਾਰ ਚਲਾ ਰਹੇ ਆ ਇੱਥੇ ਇਸ ਮੇਲੇ ਦੇ ਨਾਲ ਕਰਕੇ। ਤੁਸੀਂ ਦੇਖ ਸਕਦੇ ਹੋ ਕਈ ਤਰ੍ਹਾਂ ਕਿਸਮ ਦੇ ਮੁਰਗੇ, ਮੁਰਗੀਆਂ, ਕਬੂਤਰ, ਕਬੂਤਰੀਆਂ।
ਇਹ ਲੱਖੇ ਕਬੂਤਰ ਹੈ ਜੀ ਇੱਥੇ ਆਏ ਹੋਏ। ਬਾਈ, ਕਿਹੜੀ ਜਗ੍ਹਾ ਤੋਂ ਲੈ ਕੇ ਆਇਆ? ਬਠਿੰਡੇ ਤੋਂ। ਇਹ ਬਾਈ ਕਬੂਤਰ ਦੇ ਸ਼ੌਕੀਨਾਂ ਨੂੰ ਵੀ ਇਹ ਇੱਥੋਂ ਕਬੂਤਰ ਵੀ ਮਿਲ ਸਕਦੇ ਆ, ਜੋ ਵੀ ਤਰ੍ਹਾਂ ਦੇ ਜ- ਬਹੁਤ ਹੀ ਸੋਹਣੇ ਸੋਹਣੇ ਪਾਲ ਜੋੜੇ ਕਬੂਤਰਾਂ ਦੇ ਜਾਂ ਮੁਰਗੇ ਲੈਣੇ ਆ ਕਿਸੇ ਨੇ, ਮੁਰਗੇ, ਮੁਰਗੀਆਂ, ਬੀਟਲ ਬੱਕਰੀਆਂ ਜਾਂ ਬਰਬਰੀ ਬੱਕਰੀਆਂ ਤੁਸੀਂ ਲੈ ਸਕਦੇ ਹੋ। ਉਸ ਤੋਂ ਬਿਨਾਂ ਤਾਂ ਖਰਗੋਸ਼ ਵੀ ਲੈ ਸਕਦੇ ਹੋ।
ਭੈਣ ਦੀ ਗੰਢ ਦਿੰਦੇ ਆ।
ਬਾਬਾ, ਇਹ ਕਿਹੜੀ ਕਿਸਮ ਹੈ?
ਇਹ ਮਿੰਟ ਮਾ ਜੀ, ਜ਼ੀਰੋ ਸਾਈਜ਼।
ਇਹ ਹੈ ਜੀ ਮਿੰਟੋ ਮੁਰਗਾ, ਜ਼ੀਰੋ ਸਾਈਜ਼ ਹੈ।
ਹੂੰ ਆ ਇੱਕ ਨੰਬਰ ਆ ਜੀ, ਆਹ ਮਗਰਲੇ ਪਾਸੇ ਪਿੰਜਰੇ ਦੇ ਉੱਤੇ ਖਰਗੋਸ਼।
ਇਹ ਇੱਕ ਨੰਬਰ ਮਿੰਟੋ ਹੈ ਜੀ। ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਸੋਹਣੇ ਸੋਹਣੇ ਜਾਨਵਰ ਆਏ ਹੋਏ ਆ ਤੁੰਗਵਾਲੀ ਮੰਡੀ ਦੇ ਵਿੱਚ, ਖਰਗੋਸ਼, ਮੁਰਗੇ, ਕਬੂਤਰ।
ਤੁੰਗਾਂ ਵਾਲੀ ਬੱਕਰਾ ਮੰਡੀ ਟਕੇ ਟਕੇ।
ਅੱਜ ਗਰਮੀ ਦਾ ਕਰਕੇ ਅੱਗੇ ਚਿੜੀਆਂ ਵਾਲੇ ਵੀ ਆਉਂਦੇ ਆ, ਜੇ ਗਰਮੀ ਦਾ ਕਾ- ਮੌਸਮ ਕਰਕੇ ਚਿੜੀਆਂ ਵਾਲੇ ਨਹੀਂ ਆਏ।
ਤੇ ਕੁੱਕੜ ਵੀ ਵੀਰ ਤੁਹਾਡੇ ਨਾਲ ਹੀ ਆਇਆ ਹੋਇਆ? ਨਹੀਂ ਬਾਈ, ਲੱਗ ਪਿੰਡ। ਠੀਕ ਹੈ। ਤੇ ਇਹਨਾਂ ਦਾ ਕੀ ਰੇਟ ਹੈ ਜੀ ਲੱਗੇ ਕਬੂਤਰਾਂ ਦਾ? ਸੋਹਣੇ ਬਹੁਤ ਲੱਗਦੇ ਵੀਰ ਜੀ ਇਹ।
ਲੱਕੇ ਕਬੂਤਰ।
ਤੇ ਕੀ ਰੇਟ ਦੀ ਜੋੜੀ ਮੇਰੇ ਵਿਕ ਜਾਂਦੀ ਹੈ? ਇਹਦੀ ਹਜ਼ਾਰ ਕੁ ਰੁਪਿਆ ਮੰਗਿਆ ਬਾਈ ਜੀ, ਸੱਤ ਅੱਠ ਸੌ ਦੀ। ਵੀਰੇ, ਇਹਦੇ ਕੋਈ ਨਸਲ ਕੀ ਨਾਂ ਇਹਨਾਂ ਦਾ? ਜਿਵੇਂ ਕਾਲੇ ਨੇ, ਆਹ ਚਿੱਟੇ ਬੱਕਰੇ, ਕੋਈ ਨਸਲ ਵੱਖੋ ਵੱਖਰੀ ਹੈ ਜਾਂ ਇਹ ਤਾਂ ਲੱਗੇ ਬਾਜਦੇ ਵਿੱਚ ਕੋਈ ਲੱਠੇ ਵੀ ਹੁੰਦੇ ਆ ਐਂ ਹੁੰਦਾ। ਲੱਗਿਆਂ ਦੇ ਨਾਲ ਜਿਵੇਂ ਜਿਵੇਂ ਕਈ ਕਬੂਤਰਾਂ ਦੇ ਝਾਂਜਰਾਂ
ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਮੀਡੀਆ ਵੀ ਇੱਥੇ ਦੇਖੋ, ਖਾਸ ਪ੍ਰਬੰਧ ਆ, ਪਾਣੀ ਦਾ ਖਾਸ ਪ੍ਰਬੰਧ ਹੈ, ਪੀਣ ਵਾਲੇ ਪਾਣੀ ਦਾ, ਰੋਟੀ ਪਾਣੀ ਦਾ ਖਾਸ ਵੀਰ ਨੇ। ਆਹ ਸਟੈਂਡ ਬਣਿਆ ਹੋਇਆ ਮੋਟਰਸਾਈਕਲ ਦਾ, ਕੋਈ ਚੋਰੀ ਹੋਣ ਦਾ, ਜੋ ਵੀ ਵੀਰ ਦੂਰੋਂ ਨੇੜਿਓਂ ਇੱਥੇ ਪਹੁੰਚਣਾ ਚਾਹੁੰਦਾ, ਤੁਸੀਂ ਪਹੁੰਚ ਸਕਦੇ ਹੋ। ਬੱਕਰੀ, ਖਰਗੋਸ਼, ਸਹਾ ਚਿੜੀਆਂ ਚਿੜੀਆਂ ਵਾਲੇ ਬਾਈ ਅੱਜ ਪਹੁੰਚੇ ਨਹੀਂ। ਚਿੜੀਆਂ ਦੇ ਸੋਹਣੀਆਂ ਚਿੜੀਆਂ ਆਉਂਦੀਆਂ। ਜੇ ਕਿਸੇ ਨੇ ਬੱਕਰੀਆਂ ਵਾਸਤੇ ਨੀਰਾ ਚਾਰਾ ਖਰੀਦਣਾ, ਉਹ ਵੀ ਤੁਸੀਂ ਖਰੀਦ ਸਕਦੇ ਹੋ। ਇੱਥੇ ਬਹੁਤ ਦੂਰੋਂ ਦੂਰੋਂ ਹਰ ਤਰ੍ਹਾਂ ਦਾ ਨੀਰਾ, ਮੂੰਗਫਲੀ ਦਾ ਨੀਰਾ, ਗਵਾਰੇ ਦਾ ਨੀਰਾ, ਜਿੱਦਾਂ ਦਾ ਵੀ ਤੁਸੀਂ ਨੀਰਾ ਖਰੀਦਣਾ ਚਾਹੁੰਦੇ ਹੋ, ਉਹ ਖਰੀਦ ਸਕਦੇ ਹੋ। ਇਹ ਜੋ ਮਿੱਤਰ ਦੋਸਤ ਹੈ, ਇਹ ਨੀਰਾ ਲੈ ਕੇ ਪਹੁੰਚੇ ਜੀ। ਸੋ ਦੋਸਤੋ, ਧੰਨਵਾਦ ਸਾਰੇ ਵੀਰਾਂ ਦਾ। ਅੱਜ ਆਪਣਾ ਲਾਈਵ ਇੱਥੇ ਸਮਾਪਤ ਹੁੰਦਾ ਤੇ ਆਪਾਂ ਫੇਰ ਤੁਹਾਡੇ ਨਾਲ ਅਗਲੇ ਵੀਰਵਾਰ ਤੁਹਾਡੇ ਨਾਲ ਲਾਈਵ ਵੀ ਕਰਾਂਗੇ ਤੇ ਕੋਈ ਵੀਡੀਓ ਸਾਂਝੀਆਂ ਕਰਾਂਗੇ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਤੇ ਘੰਟੀ ਵਾਲੇ ਨਹੀਂ ਕੀਤਾ ਤਾਂ ਆਪਣੇ ਚੈਨਲ ਨੂੰ Malwa Belt P B zero ਤਿੰਨ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਜੋ ਅਸੀਂ ਤੁਹਾਡੇ ਤੱਕ ਸਾਰੀਆਂ ਵੀਡੀਓ ਪਹੁੰਚਦੀਆਂ ਰਹਿਣ। ਧੰਨਵਾਦ ਦੋਸਤੋ।